ਵੱਧ ਕਰ
ਯਾਰ ਹੁਣ
ਬਾਈ ਮੈਂ ਲਾਤਾ, ਉਹਨੇ 18 ਲਾਇਆ, 20 ਲਾਇਆ, ਮੈਂ 22 ਲਾਤਾ, ਕੁਛ ਨਹੀਂ ਥੱਲੇ।
ਹੁਣ 20,000 ਦੀ ਪੱਟ
ਯਾਰ।
ਸਿੱਧੀ ਜਿਹੀ ਗੱਲ ਕਰੋ ਯਾਰ, ਦੇਣ ਲੈਣ ਵਾਲੀ ਗੱਲ ਕਰਕੇ ਕਹਿ ਵੀ ਇਦੂੰ ਘੱਟ ਦੇਣੀ ਨਹੀਂ, ਗੱਲ ਖਤਮ।
ਜੇ ਲੈ ਵੀ ਬਾਗ ਬਾਈ, ਇਹਨੇ ਰੇਟ ਹੀ ਵੱਧ ਮੰਗ ਲਿਆ। ਮੈਂ ਕਿਹਾ ਚੱਲ ਕੋਈ ਨਾ ਬਾਈ।
ਇੱਕੇ ਵਾਰੀ ਗੱਲ ਕਹਿ।
ਐਂਡ ਕਰਾਤਾ ਤੇਰਾ, ਪੱਠ ਥੱਲੇ ਕੁਛ ਨਹੀਂ, ਕੱਲੀ ਐ।
ਉਹ ਕੋਈ ਗੱਲ ਨਹੀਂ, ਐਂਡ ਹੁੰਦਾ ਹੀ ਆ।
ਕਿਉਂ ਜੀ?
ਰਾਜੂ, ਛੱਡ ਪਰੇ, ਕਾਹਨੂੰ ਟਾਈਮ ਖਰਾਬ, ਟਾਈਮ ਕਾਹਨੂੰ।
ਨਾ ਬੱਚਾ ਹੈਗਾ ਮਗਰ? ਬੱਚਾ ਹੈਗਾ।
ਦਿੰਨਾ 27 ਦੀ ਦਿੰਨਾ, 28 ਦੀ ਦਿੰਨਾ, 29 ਦੀ ਦਿੰਨਾ, ਹੋਰ ਦੱਸ ਕੀ ਕਰਾਂ ਯਾਰ?
ਬਸ ਬਸ ਰਾਜੂ, ਬਸ ਬਸ ਬਸ। ਛੋੜ ਤਾਂ ਕਰਾਏਗਾ ਜੀ। ਨਹੀਂ, ਉਹ ਬਾਅਦ ਦੀ ਗੱਲ ਆ। ਅੱਛਾ, ਬਾਅਦ ਦੀ ਗੱਲ।
22,000 ਕਰਤਾ, ਦੇ ਦੇ, ਤੇਰੀ ਮਰਜ਼ੀ ਹੈ।
ਸਹੀ ਯਾਰ।
ਚੱਲ ਠੀਕ ਆ ਯਾਰ, ਮਧਰੀ ਆ।
ਨਹੀਂ ਨਹੀਂ, ਮਗਰੀ ਨਾ ਦੇਖੀ ਥੱਲੋਂ ਦੀ ਰਾਜੂ।
ਨਿਆਣੀ ਕੱਪੜਾ, ਨਿਆਣੀ ਵਾਲੀ।
ਰਾਜੂ, ਮਾਦਰੀ ਮਾਦਰੀ ਚ ਕੀ ਹੁੰਦਾ ਬਈ?
ਹੈ, ਗੁਣ ਹੁੰਦਾ,
ਆ ਲੈ ਵੀਡੀਓ ਬਣਾ ਦੇ ਬਾਈ।
ਹੁੰਦਾ ਆ ਰਾਜੂ ਸਾਡਾ ਸਭ ਤੋਂ ਵੱਧ ਪੁੱਛ ਪਹਿਲਾਂ।
ਹਾਂ ਗੁਣ ਹੁੰਦਾ ਹੈ, ਮਾਦਰੀ ਚ ਗੁਣ ਹੁੰਦਾ, ਮਾਦਰੀ ਚ
ਮਾਦਰੀ ਚ ਕੌਣ ਹੁੰਦਾ ਰਾਜੂ?
ਆਹ ਦੇਖ ਆ ਬੰਦਾ ਖੜਾ ਸਾਡਾ,
ਗੁਣ ਹੈ,
ਇੱਕ ਗੱਲ ਹੋਰ
ਇਹੀ ਦੱਸ
ਸਭ ਤੋਂ ਵੱਧ ਗੁਣ ਹੁੰਦਾ ਮਾਦਰੀ।
ਦੇਖ ਲਈ ਹੁੰਦੀ ਆ,
ਸਭ ਤੋਂ ਵੱਧ ਮਾਦਰੀ ਚ ਗੁਣ ਹੁੰਦਾ ਹੈ।
ਵਾਲੀ ਗੱਲ ਨਾ ਕਰੀ ਫੇਰ ਤੈਨੂੰ
ਰਾਜੂ ਖੜਾ, ਜੇ ਕੋਈ ਗੱਲ ਆ ਤਾਂ ਕਹਿ ਦੀ।
ਕਿਉਂ ਬਈ? ਹਾਂ ਹਾਂ,
ਆ ਫੜੀ ਮਾੜੀ।
ਰਾਜੂ ਤੋਂ ਥੋੜਾ ਸਾਰਿਆਂ ਨਾਲੋਂ ਵੱਧ ਕੋਲ ਨੇ ਮਧਰਾ ਹੈ।
ਫਿਰ ਉਹੀ ਗੱਲ ਹੋ ਗਈ ਨਾ, ਹੈਗਾ ਗੁਣ ਹੈਗਾ ਫਿਰ ਇਹ ਚ ਇਹ ਕੋਈ ਝੂਠ ਨਹੀਂ ਗੱਲ ਹੈਗੀ, ਹੈਗਾ ਬਾਈ ਹਨਾ।
ਸਹੀ ਆ, ਸਹੀ ਆ। ਹਾਂ, ਗੋਣਾ ਦੀ ਗੁਥਲੀ ਆ, ਓ ਗੋਣਾ ਦੀ ਗੁਥਲੀ ਆ।
ਨਹੀਂ ਹੈਗਾ ਸਾਨੂੰ ਆਪਾਂ ਵੀ ਕਹਿੰਦੇ ਵੀ ਹਾਂ, ਹੈਗਾ।
ਸਹੀ ਹੈ, ਸਹੀ ਹੈ।
ਦੇ ਦੇ ਫਿਰ ਬੱਕਰੀ,
ਹੁਣ ਜੈ ਜੀ
ਤੁਸੀਂ ਰਾਜੂ ਥੱਲੋਂ ਦੇਖ ਵੀਰੇ, ਠੀਕ ਆ ਨਾ?
22,000 ਲਾਤਾ ਬਾਈ। ਆ ਦੇਖ, ਉਹ ਦੇ ਆਤੀ ਬੱਕਰੀ ਆਤੀ ਬਾਈ, ਆਤੀ ਬਾਗ ਬਾਈ, ਉਰੇ ਆ ਦੇ।
ਤੂੰ ਥੱਲੋਂ ਪੱਟ ਤੇ ਇਹ ਕਿਹੜਾ ਕੋਈ ਪੁਰਾਣੀ ਆ ਬੱਟੀ ਆ।
ਲੈ ਵੀ ਇਮਾਨਦਾਰੀ ਤੋਂ ਮੇਰਾ ਬਾਈ ਦੱਸੂਗਾ ਵੀ ਕਿਉਂ ਘੱਟ ਲਾਇਆ ਮੁੱਲ, ਰੈਸਟ ਲਈ ਨੂੰ ਬੱਕਰੀ ਲੈ ਕੇ ਦਿੰਦੇ।
ਨਹੀਂ, ਗੱਗੀ ਕਰੂਗਾ ਸੌਦਾ ਯਾਰ।
ਦੱਸ
ਹੁਣ ਯਾਰ
ਮਗਰੋਂ ਗੱਗੀ ਨੇ ਮੁੱਲ ਹੀ ਪਹਿਲਾਂ ਵੱਧ ਕਰ ਲਿਆ।
ਸਾਰਾ ਸੌਦਾ।
ਯਾਰ ਹੁਣ ਤੇਰੀ ਗੱਲ,
ਬਾਈ ਮੈਂ ਲਾਤਾ, ਉਹਨੇ 18 ਲਾਇਆ, 20 ਲਾਇਆ, ਮੈਂ 22 ਲਾਤਾ, ਕੁਛ ਨਹੀਂ ਥੱਲੇ।
ਹੁਣ 20,000 ਦੀ ਪੱਟ
ਯਾਰ ਬਾਗ ਦੇ ਨੂੰ ਜਿਹਨੇ ਪਾਵਾਂਗਾ ਮੈਂ ਜਿਹੜਾ ਮਰਜ਼ੀ ਮੰਗ।
ਚਲੋ
ਕੀ ਮੰਗਦਾ?
ਪੱਟ 'ਚ ਕੋਈ ਕਮੀ ਤਾਂ ਕੱਢਾ।
ਕੀ ਮੰਗਿਆ
60,000 ਮੰਗਿਆ,
ਆ ਤੂੰ ਮੰਗ ਮਾਰੀ
ਧੂੰਆਂ ਪੈਂਦਾ ਅੱਖਾਂ 'ਚ ਮੇਰੇ ਤਾਂ।
ਓ ਬਾਈ ਦੱਸ ਗੱਗੀ ਬਾਈ,
ਅੱਕ ਯਾਰ ਦੇ ਫੂਕ ਮਾਰ ਲਿਆ।
ਹਿਸਾਬ ਨਾਲ ਗੱਲ ਕਰ ਯਾਰ।
ਜੀ, ਐਂ ਕਰ, ਐਂ ਨਾ ਗੱਗੀ, ਜਾਇ ਯਾਰ, ਜਾਇ ਯਾਰ
ਗੱਗੀ ਬਾਈ ਤੇਰੀ ਬੜੀ ਚੜਾਈ,
ਲੈ ਕੋਈ ਗੱਲ ਨੀ,
ਗੱਗੀ।
ਹਿਸਾਬ ਕਿਤਾਬ ਨਾਲ ਕਰ ਲੋ।
ਤੈਨੂੰ ਜਵਾਬ ਦਿੰਦੇ ਨਹੀਂ ਹੈਗੇ। ਤੂੰ ਦੇਖ ਕੇ ਕਰ ਲਾ, ਤੂੰ ਦੇਖ ਕੇ
ਗੱਗੀ ਬਾਈ ਤੇਰੀ ਬੜੀ ਚੜਾਈ ਅੱਜ।
ਹਾਂ,
ਕਰ ਲਾ ਪੱਠ 'ਚ ਜੇ ਕੋਈ ਕਮੀ ਆ ਪੇਸ਼ੀ ਆ ਤਾਂ ਦੱਸ ਦੇ।
ਕਹੇ ਯਾਰ ਕੱਦ ਥੋੜਾ ਜਿਹਾ ਹੱਥ ਲੈ,
ਵਰਤ ਕੇ ਵੀ ਬਾ ਫੇਰ
ਵੱਧ ਬਾਈ।
ਤੂੰ ਇੱਕ ਵਾਰੀ ਵਰਤ ਕੇ ਤਾਂ ਦੇਖੀ ਚੀਜ਼ ਆ,
ਦੱਸਦੀ ਰਾਜੂ, ਪੈਸਿਆਂ ਨਾਲ ਵੀ ਨਹੀਂ ਗੱਲ ਹੈਗਾ।
ਮੈਂ ਨਹੀਂ ਵਰਤਣੀ, ਉਹ ਵਰਤੂਗਾ।
ਓ
ਜੇ ਚੀਜ਼ 'ਚ ਕੋਈ ਉਹ ਹੋਵੇ।
ਗਾਂਹ ਜਾਣੀ ਹੈ ਥੋੜੀ ਇਹ ਤਾਂ
ਕਿੰਨੀ ਦਿੰਦੀ, ਕਿੰਨੀ ਆ?
ਗਾਂਹ ਜਾਣੀ ਆ। ਪਹਿਲਾਂ ਫੀਤਾ ਕੱਢ ਲੈ, ਪੈਸੇ ਨਾ ਹੋਰ ਮੰਗੀ ਜੀ
ਚਾਰ ਦੰਦ ਆ ਵਾ
ਅੱਛਾ
ਕੱਟੇ ਦੀ ਦੀ ਕੰਮ ਖਰਾਬ ਹੋ ਜੇ।
ਉਹ ਪੀਤਾ ਕਰ 22,000 ਲਾਤਾ ਫਿਰ ਥੋੜਾ।
ਨਵੇਂ ਗੱਲ। ਨਹੀਂ ਯਾਰ, ਬਾਈ ਦੀ ਕਿੱਥੋਂ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ। ਹੋਰ ਕੀ ਕਰਾਂ,
ਬਾਈ ਦੀ ਕਿਹੜਾ ਦੇ ਦੂ ਯਾਰ ਪੱਠ।
ਮੈਂ ਨਹੀਂ ਵੀ ਕੋਈ ਕਹਿ ਸਕਦਾ।
500 ਹੋਰ ਪਤਾ ਹੈ ਤੇਰੇ ਕਹੇ ਤੋਂ।
ਸਿੱਧੀ ਜਿਹੀ ਗੱਲ ਕਰੋ ਯਾਰ, ਦੇਣ ਲੈਣ ਵਾਲੀ ਗੱਲ ਕਰਕੇ ਕਹਿ ਵੀ ਇਦੂੰ ਘੱਟ ਦੇਣੀ ਨਹੀਂ, ਗੱਲ ਖਤਮ।
ਜੇ ਲੈ ਵੀ ਬਾਗ ਬਾਈ, ਇਹਨੇ ਰੇਟ ਹੀ ਵੱਧ ਮੰਗ ਲਿਆ। ਮੈਂ ਕਿਹਾ ਚੱਲ ਕੋਈ ਨਾ ਬਾਈ।
ਇੱਕੇ ਵਾਰੀ ਗੱਲ ਕਹਦੇ ਵੀ ਇਦੂੰ ਘੱਟ ਨਹੀਂ ਦੇਣੀ, ਗੱਲ ਖਤਮ ਬਸ।
ਬਸ
ਵਾਲਾ ਜਾਂ ਵਾਲਾ ਫਿਰ ਮੰਨ ਦੀ ਲੋੜ ਨਹੀਂ। ਇੱਕੇ ਵਾਰੀ ਕਹਦੇ,
ਸਭ ਆਪੋ ਉਹਦੇ ਘਰਾਂ ਨੂੰ ਜਾਣਗੇ ਹੁਣ ਬਿੰਦਕ ਨੂੰ।
ਇੱਕ ਵਾਰੀ ਕਹਦੇ ਵੀ ਇਦੂੰ ਘੱਟ ਦੇਣੀ ਨਹੀਂ।
ਹੋ
ਮੇਲਾ ਦੇਖੀਏ ਫਿਰ।
ਦੱਸ ਦੇ ਯਾਰ।
ਮੈਂ ਨਾ ਘੱਟ ਨਾ ਵੱਧ, 1 ਰੁਪਈਆ ਘੱਟ ਵੱਧ ਨਹੀਂ ਲੈਂਦਾ।
ਹੂੰ
ਮੈਂ ਸਹੀ ਹੈ ਦੱਸ।
ਇਹਨੇ ਦੇਖੀ ਕਹਿਣਾ 30 ਕਹੂਗਾ ਮੇਰੀ ਤੇਰੇ ਸਾਹਮਣੇ ਇੱਥੇ ਹੀ ਕਹਿ ਦੇਣਾ। ਮੈਂ ਕਹਿ ਦੇਣਾ 30 ਕਹੂਗਾ, 30 ਕਹੂਗਾ।
ਇੱਕ ਵਾਰੀ ਕਹਦੇ ਬਸ।
ਆ ਬੈਠਾ ਦੇਖ ਲਈ ਤੇਰੇ ਸਾਹਮਣੇ ਆ।
ਜੇ ਲੈਣੀ ਆ ਤਾਂ ਪੱਠ 45,000 ਦੀ।
ਹਾਂ, ਤੇਰੀ ਮਾਂ।
ਲੈ ਭਾਈ ਰਾਜੂ।
ਤੈਂ ਪੱਠ ਦੇਣੀ ਹੈ? ਦੇਣੀ ਹੈ ਪੱਠ 25,000 ਦੀ
ਦੇਣ ਵਾਲੀ ਗੱਲ ਹੀ ਕੀਤੀ ਆ ਰਾਜੂ
ਆਪਾਂ ਦੇਣੀ ਲੈਣ ਵਾਲੀ ਗੱਲ ਕਰੀ ਆਪਾਂ ਕੋਈ।
ਰਹੀ। ਜਾਂ 25,000 ਦੀ ਪੱਠ ਰਹੀ।
ਬਸ ਫਿਰ ਰਾਜੂ ਜੀ।
ਦੇਣੀ ਨਹੀਂ ਵੀਰੇ।
ਐਂਡ ਕਰਾਤਾ ਤੇਰਾ, ਪੱਠ ਥੱਲੇ ਕੁਛ ਨਹੀਂ, ਕੱਲੀ ਹੈ।
ਉਹ ਕੋਈ ਗੱਲ ਨਹੀਂ, ਐਂਡ ਹੁੰਦਾ ਹੀ ਆ।
ਕਿਉਂ ਜੀ?
ਰਾਜੂ ਛੱਡ ਪਰੇ, ਕਾਹਨੂੰ ਟਾਈਮ ਕਾਹਨੂੰ ਖਰਾਬ ਕਰਦੇ ਹੋ ਜੀ?
ਨਾ ਬੱਚਾ ਹੈਗਾ ਮਗਰ? ਬੱਚਾ ਹੈਗਾ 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 ਬੱਚਾ ਫਿਰ।
ਇਹਨੂੰ ਇਹ ਸੌਦਾ ਪੁੱਗਣਾ ਨਹੀਂ, ਉਹਨੇ ਕਢਾਵੇ ਨੇ ਵੇਚ ਦੇਣੀ ਹੈ, ਉਹਨੇ ਇੰਨੇ ਦੀ ਵੇਚ ਦੇਣੀ ਹੈ। ਉਹਦਾ
ਉਹ ਤਾਂ ਵੇਚ ਕੀ
25,000 ਲੈ,
ਸਟੈਂਡਰਡ ਦੇਖ ਬੰਦੇ ਦਾ ਕਿਹੋ ਜਿਹਾ ਹੈਨਾ।
ਵੇਚ ਦੂ
25,000, 25,000,
ਚਲੋ ਆਪਾਂ ਕਹਿੰਦੇ ਆ ਚੀਜ਼ ਵਾਜਬ ਜਿਹੀ ਰੇਟ ਹੋ ਜੇ।
25,000 ਦੇਤਾ ਤੈਨੂੰ ਗਿਣ ਕੇ। ਆ ਲੈ, ਲੈ ਫੜ ਵੀ ਇਹ ਗਿਣ,
ਨਹੀਂ ਮਾਂ, ਜਮੀ ਨਹੀਂ ਮਾਂ।
ਯਾਰ ਐਂ ਰਾਜੂ, ਫਿਰ ਅਗਲੇ ਗਾਂਹ ਵਾਲੇ ਨੂੰ ਵੀ ਕੈੜੀ ਹੋ ਜਾਣੀ।
ਤੇਰੀ ਮਰਜ਼ੀ ਹੈ।
ਮਾਂ ਨਹੀਂ, ਜਮੀ ਨਹੀਂ ਮਾਂ।
ਸਦਾ ਬਾਹਰ ਮੰਡੀਆਂ ਚ ਆਉਂਦੀਆਂ ਨੇ ਰੋਜ਼।
ਕੱਦ ਦਾ ਰੇਟ ਮੰਗੀ ਇਹਨਾਂ ਤੂੰ।
ਪੈਸੇ ਲਾ ਕੇ ਨਾ, ਪੈਸੇ ਲਾ ਕੇ ਪੱਠ ਉਹ ਬੰਦੇ ਨੂੰ ਬਾਰਾ ਖਾਊ ਜਿਹਨੇ ਟਿਕਾਉਣੀ ਹੈ, ਜਿਹਨੇ ਸੂਏ ਲੈਣੇ ਨੇ।
ਆਹ ਟਿਕਾਉਣ ਵਾਸਤੇ ਹੀ ਆ ਬਾਈ, ਉਹ ਬਾਈ ਟਿਕਾਉਣ ਵਾਸਤੇ ਘਰ ਇੱਥੇ ਨਾ ਭੇਜਣੀ ਆਪਾਂ
ਇਹਨਾਂ ਨੇ ਕਿਹੜਾ ਸੂਏ ਲੈਣੇ ਨੇ?
ਪਰ ਗੱਲ ਤੈਨੂੰ ਦੱਸਤੀ ਵੀ ਜੇ ਤਾਂ ਬੱਕਰੀ ਟਕਿਆ ਵਾਲੀ
ਫਾਰਮ ਦੇ ਵਿੱਚ, ਗਾਂਹ ਵੀ ਰੱਖਣ ਨੂੰ ਜਾਣੇ ਆ।
ਪੱਠ
ਤੂੰ ਦੁਬਾਰੋਂ ਆਵੇਂਗਾ ਲੈਣ।
ਆ ਵੀ ਆਵੇਂਗਾ ਬਾਈ, ਇਹ ਟਕਾ ਲਈ ਯਾਰ ਰਾਜੂ, ਚਾਹੇ ਤੂੰ ਆ ਕੋਈ ਲੈ ਜਾਓ, ਜੇ
ਰਾਜੂ, ਮਦਰੀ ਦੀ ਗੱਲ ਨਹੀਂ ਹੈਗੀ, ਪੱਠ ਕਾਟ ਕਰ ਜੂਗੀ, ਪੱਠ ਸੁਥਰੀ
ਜੇ
ਨਾ ਮੁੜ ਕੇ
ਆ।
ਨਾ ਆਪਣਾ
ਆਉਂਦਾ ਫੇਰ ਗੱਲ ਕਰਿਓ।
ਬਾਕੀ ਸਾਨੂੰ
ਕੋਈ
ਆਪਣੀਆਂ ਕਿਹੜਾ ਐ ਇਕੱਠੀਆਂ ਕੀਤੀਆਂ ਹੋਈਆਂ ਨੇ ਵੀ ਦੂਏ ਲੋਟ
ਸਾਂਭ ਵਾਲੇ ਦਾ ਪਤਾ, ਸਾਂਭ ਵਾਲੇ ਦਾ ਪਤਾ। ਖੜ ਜਾ ਓਏ, ਸਾਂਭ ਵਾਲੇ ਦਾ ਸਾਨੂੰ ਪਤਾ।
ਓਏ ਗੱਲ ਸੁਣ ਓਏ,
ਆ ਵੀ
ਇਹਨੇ 2 ਵਜੇ ਉੱਠ ਕੇ ਬੱਕਰੀਆਂ ਖੋਲ੍ਹਣੀਆਂ ਨੇ, ਬੱਕਰੀ
ਹਾਂ
ਭੇਡਾਂ 'ਚ ਫਿਰਦੀਆਂ ਨੇ ਬੱਕਰੀਆਂ।
ਬਾੜ ਕੇ ਕਰੂਗਾ।
ਤਾਂ ਭੇਡਾਂ 'ਚ ਫਿਰਦੀਆਂ ਨੇ ਤਾਂ ਕੱਖ ਖਾਂਦੀਆਂ
ਭੇਡਾਂ
ਓਏ ਮੇਰੀ
ਨੇ।
ਚਾਰਦਾ, 2 ਵਜੇ ਉੱਠ ਕੇ ਖੋਲਦਾ ਇਹ।
ਸੁਣ, 25,000 ਲਾਇਆ, ਚੁੱਪ ਕਰ ਬਾਈ।
ਹਾਂ, ਨਹੀਂ ਕਦੇ ਪਹਿਲਾਂ। ਹਾਂ,
26 ਦੀ ਦਿੰਨਾ, 27 ਦੀ ਦਿੰਨਾ, 28 ਦੀ ਦਿੰਨਾ, 29 ਦੀ ਦਿੰਨਾ, ਹੋਰ ਦੱਸ ਕੀ ਕਰਾਂ ਯਾਰ?
ਬਸ ਬਸ ਰਾਜੂ, ਬਸ ਬਸ ਬਸ।
ਲਵੀ ਆ ਕੋਈ ਚੱਲ ਠੀਕ ਆ।
ਫੜ ਰੁਪਈਏ ਬਈ, ਹੁਣ ਸਿਰਾ ਕਰਾ ਕੇ ਗਿਆ ਮੈਂ। ਆ ਲਾ ਕਹਿੰਦਾ ਰਾਜੂ ਨੇ, ਮੈਂ ਕਿ ਤੇਰੇ ਫਾਇਦੇ ਦੀ ਗੱਲ ਕਰੀਏ।
ਬਾਗ ਬਾਗ ਬਾਈ ਮੈਂ ਵੀ ਰਾਜੂ ਵੱਲੋਂ ਕਹਿ ਦੇਣਾ, 30,000 ਦੀ ਪੱਠ ਪੁੱਗਦੀ ਆ ਭਾਈ,
ਭਾਈ ਕਾਹਨੂੰ ਉਹ ਕਰਦਾ।
ਨਹੀਂ
ਨਹੀਂ।
ਦੇਣੀ ਆ?
ਫੜ ਫੜ ਓਏ, ਫੜ ਓਏ,
ਚਲੋ ਤੁਹਾਡੀ ਮਰਜ਼ੀ।
ਨਹੀਂ ਦੇਣੀ।
ਬਸ ਓਏ, ਫੜ ਫੜ ਲੈ,
ਨਹੀਂ
ਠੀਕ ਆ, ਠੀਕ ਆ, ਉਹ ਠੀਕ ਆ,
ਹੋ ਗਈ ਓਏ, ਚੁੱਪ ਕਰ ਜੀ।
ਉਹ ਨਹੀਂ ਦੇਣੀ ਨਹੀਂ।
ਫੜ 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 ਬਾਈ, ਫੜ।
ਠੀਕ ਆ ਜੀ,
ਬਾਗ ਫੜਾਤੀ ਬਾਈ, ਬਾਗ ਬਾਈ, ਪੈਦਾ ਫੜਾਤੀ।
ਉਹ ਨਹੀਂ ਦੇਣੀ ਯਾਰ, ਮਾਂ ਦੀ ਗੱਲ ਬਾਈ, ਦੇਣੀ
ਜੇ ਕਿਹੜਾ ਛੱਡਤੀ ਅਸੀਂ ਫੜਨੀ ਨਹੀਂ ਮੁੜ ਕੇ।
ਠੀਕ ਆ।
ਨਾ, ਆਪਾਂ ਫੜਾਉਣੀ ਵੀ ਨਹੀਂ ਯਾਰ, ਉਹ ਹੈ।
ਮੈਂ ਤੈਨੂੰ ਜਾਇਜ਼ ਜਿਹਾ ਮੁੱਲ ਕਰਤਾ, ਦੇਣੀ ਆ ਦੇ ਲੈ, ਤੇਰੀ ਮਰਜ਼ੀ ਆ।
ਇੱਕ ਸਾਡੀ ਗੱਲ ਤੇ ਫੁੱਲ ਚਾੜਦੇ ਤੂੰ ਜਾਣ ਦੇ।
ਯਾਰ ਉਹ ਤਾਂ ਪੰਜ ਬਾਗ ਦੀ ਮੋੜੀ ਨਹੀਂ ਹੈਗੀ ਬਾਈ।
ਇੱਕ ਇਹਦੀ ਨੀ ਮੋੜੀ ਮੈਂ,
ਠੀਕ ਆ, ਮੈਂ ਜਿੰਨੀ ਕੁ ਮੈਂ ਤੱਕੀ ਆ ਉਹਨੇ ਕਿ ਤੈਨੂੰ
ਜੇ ਬਾਗ ਦੀ ਵੀ ਮੰਨਦੇ ਤੁਸੀਂ ਓਏ।
ਨਾ ਨਾ,
ਕਹਿਤਾ, ਉਦੋਂ ਬਾਅਦ ਤੇਰੀ ਮਰਜ਼ੀ ਆ।
ਤੇਰੀ ਗੱਲ ਨਹੀਂ ਮੈਂ ਮੋੜੀ।
ਬਸ ਠੀਕ ਹੈ, ਕੋਈ ਗੱਲ ਨਹੀਂ।
ਠੀਕ ਲਾ ਦੇ ਯਾਰ ਪੈਸੇ।
ਰੁਪਈਏ ਪੂਰੇ ਲਾਤੇ, 30,000 ਦੀ ਦਿੰਨਾ।
ਕੋਈ ਗੱਲ ਨਹੀਂ ਬਾਈ। ਨਹੀਂ ਦੇਣੀ।
ਬਸ ਛੱਡ ਬਾਈ।
ਲਿਆ ਫੜਾ ਦੇ।
ਆ ਲਓ ਜੀ ਮਹਾਰਾਜ, ਸਾਨੂੰ ਹੁਣ ਕਸਰ ਛੱਡੀ ਆ ਕੋਈ ਮੈਨੇ ਯਾਰ?
ਠੀਕ ਆ, ਠੀਕ ਆ, ਹੁਣ ਤਾਂ
ਚੱਲ ਕੋਈ ਨੀ, ਇੱਥੇ ਮੇਲੇ 'ਚ ਨੇ ਫਿਰ ਫੋਨ ਕਰਦੀ
ਉਹ ਵੀ
ਬਹੁਤ ਨੇ।
ਕਹਿ ਦੀ ਸਲਾਹ ਕਰ ਲਈ।
ਵਪਾਰੀ ਹੈ ਗਾਂ,
ਮੇਲਾ
ਤੇਰੀ ਕਹਿਣ ਤੇ ਚੱਲ ਬਾਗ ਬਾਈ, ਤੇਰੇ ਕਹਿਣ ਤੇ ਕੋਈ ਨਾ, ਮੈਂ ਕਿਹਾ ਚੱਲ ਪਾ।
ਕੋਈ ਗੱਲ ਨਹੀਂ ਤਾਂ ਵੀ।
ਉਹਨੂੰ ਵਿਚਾਰੇ ਨੂੰ ਪਤਾ ਨਹੀਂ ਬਚੂ, ਪਤਾ ਨਹੀਂ ਨਾ ਬਚੂ ਕੁਛ ਯਾਰ। ਕੋਈ ਕਸਰ ਛੱਡੀ ਆ ਮੈਂ?
ਨਹੀਂ, ਠੀਕ ਆ, ਚੱਲ ਕੋਈ ਨੀ, ਸਲਾਹ ਕਰ ਲਿਓ ਭਾਈ।
ਅੱਛਾ ਚੱਲ ਰਾਜੂ, ਹੋਰ ਕੱਢ ਲੈ ਇੱਕ ਦੋ, ਚੱਲ ਚੱਲ ਆ ਜਾ।
ਚੱਲ ਤੁਸੀਂ ਗੇੜਾ ਗੂੜਾ
ਉਹ ਦੇ ਦੇ ਗੱਗੀ
ਨਹੀਂ ਦੇਣੀ।
ਨਹੀਂ ਮਹਾਰਾਜ,
ਚੱਲ ਰਾਜੂ ਨੂੰ ਫੋਨ ਕਰਦੀ ਜੇ ਸਲਾਹ ਬਣ ਗਈ ਤੇਰੀ।
ਤੇਰੀ ਮਾਂ।
ਆਪਾਂ ਤੈਨੂੰ ਪਤਾ ਤਾਂ ਹੈਗਾ ਆਪਣੇ ਜਾਨਵਰ ਯਾਰ ਕਿਤੇ ਨਹੀਂ।
ਚਲੋ ਕੋਈ ਗੱਲ ਨਹੀਂ।